ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਮੌੜ ਮੰਡੀ ਤੇ ਪਹੁੰਚੇ ਆ। ਬਹੁਤ ਸੋਹਣੀ ਝੋਟੀ ਲੈ ਕੇ ਆ, ਰਿੰਗ ਸਿੰਗ ਆ। ਝੋਟੀ ਬਹੁਤ ਸੋਹਣੀ ਆ, ਥੱਲੇ ਥੁੱਲੇ ਦੀ ਪੂਰੀ ਸਾਫ਼ ਆ, ਚੰਗਾ ਭਾਂਡਾ ਲੱਗਿਆ ਤੇ ਸਿੰਗ ਸੁੰਗ ਦੇਖੋ ਪੂਰਾ ਓਕੇ ਆ। ਦੋ ਦੰਦ ਝੋਟੀ ਆ ਜੀ, ਕਨਫਰਮ ਆ ਬਾਈ ਕਹਿੰਦੇ। ਤੇ ਬਾਕੀ ਤੁਸੀਂ ਆਪ ਚੈੱਕ ਕਰਕੇ ਲੈ ਸਕਦੇ ਹੋ, ਥੱਲਿਓਂ ਬਹੁਤ ਸੋਹਣੀ ਤਿਆਰ ਹੋਈ ਹੈ ਝੋਟੀ। ਕਮਾਲ ਆਰਡਰ ਵਗੈਰਾ ਤੁਸੀਂ ਦੇਖ ਲਓ, ਬਹੁਤ ਸੋਹਣਾ ਆਰਡਰ ਹੈ ਤੇ ਰਿੰਗ ਸਿੰਗ ਆ, ਚੌੜੀ ਵੀ ਵਧੀਆ, ਕੱਦ ਵੀ ਵਧੀਆ ਤੇ ਵਧੀਆ ਕੱਦ ਚ ਆ, ਚੰਗੇ ਭਰਵੇਂ ਸਰੀਰ ਦੀ ਆ ਤੇ ਮਾਂਗਰ ਕੱਟੀ ਆ ਗਈ ਇਹਦੇ। ਬਾਕੀ ਬਾਈ ਤੋਂ ਆਪਾਂ ਲੈ ਕੇ ਡਿਟੇਲ ਦੱਸਦੇ ਆ। ਬਾਈ ਜਿਹੜੀ ਆਪਾਂ ਝੋਟੀ ਆਹ ਦੋ ਦੰਦ ਤੋੜ ਕੇ ਦਿਖਾਈ ਆ ਹੁਣ, ਤੇ ਇਹ ਪਹਿਲਾ ਸੂਆ, ਦੋ ਦੰਦ ਪਹਿਲਾ ਸੂਆ।
ਹਾਂ ਬਾਈ, ਪਹਿਲਾ ਵੀਰੇ ਦੋ ਦਿਨ ਦੀ। ਹਾਂ, ਦੁੱਧ ਗਿਆਰਾਂ ਕਿਲੋ ਬੌਲਾ ਵੀਰੇ ਯਾਰ, ਚੌਥਾ ਦਿਨ ਸੂਈ ਨੂੰ ਹੋਇਆ।
ਦੁੱਧ ਕਿੰਨਾ ਕੁ ਇਸ ਟਾਈਮ? ਚੌਥਾ ਦਿਨ ਅੱਜ ਸੂਈ ਨੂੰ ਹੋਇਆ, ਗਿਆਰਾਂ ਕਿਲੋ ਬੋਲਾ।
ਹਾਂ, ਰਾਜਗੜ੍ਹ ਕੁੱਬੇ ਆ ਬਾਈ।
ਤੇ ਆਪਣਾ ਪਿੰਡ ਕਿਹੜਾ ਆ ਗਿਆ? ਰਾਜਗੜ੍ਹ ਕੁੱਬੇ।
ਹਾਂ, ਬਠਿੰਡਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ? ਬਠਿੰਡਾ ਜ਼ਿਲ੍ਹਾ ਪੈਂਦਾ। ਤੇ ਆਪਾਂ ਝੋਟੀ ਦਾ ਮੁੱਲ ਕੀ ਕਰਦਾ ਜੀ?
ਹੂੰ, ਦੋ ਲੱਖ ਕਰਿਆ ਬਾਈ।
ਦੋ ਲੱਖ। ਤੇ ਮਾਨਤਾਨ ਹੋ ਜੀ ਮੌਕੇ ਤੇ।
ਹਾਂ, ਕਰ ਦਾਂਗੇ ਬਾਈ।
ਤੇ ਦੁੱਧ ਇਸ ਟਾਈਮ ਗਿਆਰਾਂ ਲੀਟਰ ਹੈ,
ਹਾਂ, ਚੌਥਾ ਦਿਨ ਹੋਇਆ ਵੀਰੇ ਸੂਏ, ਮਗਰ ਵੀ ਕੱਟੀ ਹੈ।
ਮਗਰ ਕੱਟੀ, ਚੌਥਾ ਦਿਨ ਸੂਈ ਨੂੰ ਹੋ ਗਿਆ।
ਹਾਂ,
ਤੇ ਆਪਣਾ ਮੋਬਾਈਲ ਨੰਬਰ ਬੋਲੋ ਜੀ।
ਬਾਹਠ ਅੱਠ ਅੜਤਾਲੀ ਵੀਰੇ।
ਬਾਹਠ ਅੱਠ ਅੜਤਾਲੀ ਪਚਾਸੀ ਜ਼ੀਰੋ ਛਿਆਨਵੇਂ।
ਹਾਂ, ਪਚਾਸੀ ਜ਼ੀਰੋ ਛਿਆਨਵੇਂ।
ਬਾਕੀ ਆਪਣੇ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ,
ਚੌਵੀ ਘੰਟੇ ਬਈ ਅੱਠ ਦਸ ਹੁੰਦੇ ਨੇ।
ਚੌਵੀ ਘੰਟੇ ਅੱਠ ਦਸ ਪਸ਼ੂ ਹੁੰਦੇ ਆ, ਕਦੋਂ ਮਰਜ਼ੀ ਆ ਜਾਓ।
ਹਾਂ,
ਬਹੁਤ ਸੋਹਣੀ। ਬਾਕੀ ਤੁਹਾਨੂੰ ਬਾਈ ਕੋਲੇ ਹੋਰ ਵੀ ਚਾਰ ਮੱਝਾਂ, ਤੁਹਾਨੂੰ ਸਾਰਿਆਂ ਦੀ ਡਿਟੇਲ ਦਿੰਦੇ ਆ। ਬਹੁਤ ਸੋਹਣੀ ਝੋਟੀ ਆ ਤੇ ਥਣ ਹਵਾਨਾ ਤੁਸੀਂ ਚੈੱਕ ਕਰ ਲਓ, ਮੋਟਾ ਮੋਟਾ ਥਣ ਲੱਗਿਆ, ਪੂਰੇ ਭਾਰੀ ਮੱਝ ਆ ਗਈ। ਮੋੜਨਾ। ਬਾਕੀ ਆ ਤੁਸੀਂ ਫੇਸ ਕੁਆਲਿਟੀ ਦੇਖ ਲਓ। ਹਾਂਜੀ, ਜਿਹੜੀ ਆਪਾਂ ਝੋਟੀ ਹੁਣ ਤੋੜ ਕੇ ਦਿਖਾਈ, ਇਹਦਾ ਕੀ ਰੇਟ ਹੈ ਜੀ?
ਇਹ ਢਾਈ ਲੱਖ ਮੰਗਦੇ ਆ ਵੀਰੇ।
ਢਾਈ ਲੱਖ। ਤੇ ਦੁੱਧ ਕਿੰਨਾ ਇਸ ਟਾਈਮ?
ਇਹ ਥੱਲੇ ਵੀਰੇ ਤੇਰਾਂ ਕਿਲੋ ਬੌਲਾ, ਤੀਜਾ ਦਿਨ ਹੀ ਅੱਜ ਸੂਈ ਹੈ।
ਤੀਜਾ ਦਿਨ ਸੂਈ ਨੂੰ ਹੋ ਗਿਆ। ਤੇ ਮਗਰ ਕੀ ਆ ਗਿਆ?
ਇਹਦੇ ਮਗਰ ਕੱਟਾ।
ਕੱਟਾ ਆ ਗਿਆ, ਤੀਜਾ ਦਿਨ ਸੂਈ ਨੂੰ ਹੋਇਆ।
ਹਾਂ ਬਾਈ,
ਆਹ ਬੱਚਾ ਹੈ ਜੀ।
ਜਮਾ ਤਾਜ਼ਾ।
ਹਾਂ, ਤੇ ਰੇਟ ਢਾਈ ਲੱਖ ਹੋ ਗਿਆ।
ਹਾਂ ਬਾਈ, ਦੋ ਦੀ ਦੇ ਦਾਂਗੇ ਬਾਈ।
ਮੌਕੇ ਤੇ ਕਿੰਨੇ ਦੀ ਹੋ ਜੂ? ਦੋ ਲੱਖ ਦੀ ਦੇ ਦੋਗੇ? ਬਾਈ ਕਹਿੰਦਾ ਦੋ ਲੱਖ ਦੀ ਦੇ ਦਾਂਗੇ। ਪੂਰੀ ਭਾਰੀ ਮੱਝ ਆ। ਤੇ ਦੁੱਧ ਕਿੰਨਾ ਦੇ ਦੂ?
ਅਠਾਰਾਂ ਕਿਲੋ ਦੁੱਧ ਦੇ, ਅਠਾਰਾਂ ਕਿਲੋ ਗਾਰੰਟੀ ਦੇ ਦੇ ਦਾਂਗੇ।
ਅਠਾਰਾਂ ਕਿਲੋ ਗਰੰਟੀ ਤੇ। ਤੇ ਬਾਕੀ ਤੁਹਾਨੂੰ ਆਪ ਹੀ ਦਿਸਦੀ ਹੈ ਦੋਸਤੋ, ਬਹੁਤ ਚੌੜੀ ਚੌੜੇ ਪੁੱਠੇ ਦੀ ਆ ਗਈ ਝੋਟੀ। ਤੇ ਅਠਾਰਾਂ ਕਿਲੋ ਦੁੱਧ ਕਹਿੰਦੇ ਆ ਬਾਈ, ਕਹਿੰਦੇ ਦੇ ਦੂਗੀ ਇਹ, ਇਹਦੀ ਉਹ ਅਠਾਰਾਂ ਕਿਲੋ ਦੀ ਓਟ ਤੇ ਦੇ ਦੇਣਗੇ। ਤੇ ਇਸ ਟਾਈਮ ਮੰਨੋ ਵੀ ਇਹ ਤਿੰਨ ਦਿਨਾਂ ਦੀ ਸੂਈ ਆ ਤੇ ਢਾਈ ਲੱਖ ਮੁੱਲ ਆ ਤੇ ਦੋ ਲੱਖ ਦੀ ਬਾਈ ਦੇ ਦੇਣਗੇ। ਆ ਨੀਲੀ ਰਾਵੀ ਦਿਖਾ ਦਿੰਦੇ ਆ ਜੀ, ਜਿਹੜੇ ਵੀਰ ਨੀਲੀ ਰਾਵੀ ਦੇ ਸ਼ੌਕੀਨ ਆ।
ਉਹਨੇ ਉਹਨੇ ਤੋੜੂਗਾ ਇਹ।
ਤੇ ਬਹੁਤ ਸੋਹਣਾ ਥਣ ਹਵਾਨਾ ਗਾ ਤੇ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਆ।
ਹਾਂ,
ਤੇ ਅੱਖ 'ਚ ਇਹਦੇ ਹੈਗਾ ਹੈ ਨਹੀਂ ਗਾ ਚਿੱਟਾ, ਉਹ ਥਣ ਹਵਾਨਾ ਚੰਗਾ ਲੱਗਿਆ ਗਾ। ਚੰਗੇ ਕੱਦ ਕਾਠ ਦੀ ਆ ਗਈ, ਬਹੁਤ ਸੋਹਣੀ ਆ ਗਈ। ਬਾਕੀ ਬਾਈ ਤੋਂ ਲੈ ਕੇ ਡਿਟੇਲ ਤੁਹਾਨੂੰ ਸਾਰੀ ਦੱਸਦੇ ਆ। ਨੀਲੀ ਰਾਵੀ ਚ ਹੈ, ਕੱਲੀ ਅੱਖ 'ਚ ਨਹੀਂ ਹੈਗਾ ਇਹਦੇ, ਬਾਕੀ ਤਾਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਬਹੁਤ ਸੋਹਣੇ ਢਾਂਚੇ ਦੀ ਆ ਗਈ, ਚੰਗੇ ਕੱਦ ਕਾਠ ਦੀ ਆ ਗਈ। ਬਾਕੀ ਬਾਈ ਤੋਂ ਲੈ ਕੇ ਡਿਟੇਲ ਤੁਹਾਨੂੰ ਦੱਸ ਦਿੰਦੇ। ਚੰਗੇ ਦੁੱਧ ਵਾਲੀ ਝੋਟੀ ਲੱਗਦੀ ਹੈ। ਆਰਡਰ ਵਗੈਰਾ ਬਹੁਤ ਵਧੀਆ ਸਾਫ਼ ਹੈ।
ਮੋਟਾ ਨਹੀਂ।
ਹਾਂਜੀ, ਜਿਹੜੀ ਆਪਾਂ ਨੀਲੀ ਰਾਵੀ ਦਿਖਾਈ ਆ ਹੁਣ ਤੇ ਕਿੰਨਵਾਂ ਸੂਆ ਜੀ?
ਹਾਂ ਬਾਈ, ਇਹ ਤੀਜਾ ਵੀਰੇ ਯਾਰ,
ਤੀਜਾ। ਕਹਿ ਕਿ ਦਿਨਾਂ ਦੀ ਸੂਈ ਆ?
ਇਹਨੂੰ ਦਸ ਦਿਨ ਹੋ ਗਏ ਬਾਈ।
ਦਸ ਦਿਨ ਹੋ ਗਏ।
ਹਾਂ, ਸੋਲਾਂ ਕਿਲੋ ਦੁੱਧ ਤਿਆਰ ਆ ਹਾਜ਼ਰ ਚ, ਜਮਾ ਤੱਕੜ ਦੇ ਦੁੱਧ ਯਾਰ।
ਇਸ ਟਾਈਮ ਆਪਾਂ ਮੈਂ ਕੰਡਾ ਲਾ ਕੇ ਲੈ ਜੇ। ਠੀਕ ਹੈ, ਸੋਲਾਂ ਕਿਲੋ।
ਹਾਂ,
ਜਿਹੜਾ ਲੈਣ ਦੇਣ ਕਿੰਨਾ ਜੀ? ਮੁੱਲ ਮੌਕੇ ਤੇ ਬਸ ਜਿਹੜਾ ਮਾਨਤਾ ਨਹੀਂ ਹੋਵੇ, ਇੱਕ ਅੱਸੀ ਦੇ ਦਿਆਂਗੇ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਇੱਕ ਅੱਸੀ ਦੇਵਾਂਗੇ ਵੀਰੇ। ਹਾਂ, ਮਾਨਤਾ ਨਾ ਹੋ।
ਤੇ ਮੰਨੋ ਦੁੱਧ ਦੇਊਗੀ ਸੋਲਾਂ ਸਤਾਰਾਂ ਕਿਲੋ?
ਸੋਲਾਂ ਕਿਲੋ ਹੋਣਾ ਵੀਰੇ, ਤੱਕੜ ਦੇ ਧਰ ਕੇ ਦੇਵਾਂਗੇ।
ਇਸ ਟਾਈਮ ਸੋਲਾਂ ਕਿਲੋ ਹੈਗਾ।
ਹਾਂ, ਇਸ ਟਾਈਮ। ਹਾਂ,
ਠੀਕ ਹੈ ਜੀ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ?
ਦਸ ਦਿਨ ਹੋ ਗਏ ਵੀਰੇ।
ਦਸ ਦਿਨ ਹੋ ਗਏ ਸੂਈ।
ਹਾਂ, ਕੱਟਾ ਮਾਰ।
ਠੀਕ ਹੈ ਜੀ। ਆਹ ਦੇਖ ਲਓ ਜੀ, ਨੀਲੀ ਰਾਵੀ ਚ ਹੈ, ਸੋਲਾਂ ਕਿਲੋ ਬਾਈ ਕਹਿੰਦਾ ਆਪਾਂ ਕੰਡੇ ਤੇ ਲਾ ਕੇ ਦੇਵਾਂਗੇ। ਤੇ ਦਸ ਦਿਨ ਹੋ ਗਏ ਸੂਈ ਨੂੰ ਤੇ ਮਗਰ ਇਹਦੇ ਕੱਟਾ ਆ ਗਿਆ।